ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਦੇ ਮਨ ਦੇ ਵਿੱਚ ਕਿਸੇ ਨਾ ਕਿਸੇ ਪ੍ਰਕਾਰ ਦਾ ਡਰ ਭੈ ਬਣਿਆ ਰਹਿੰਦਾ ਹੈ ਕਿ ਕੋਈ ਮੇਰਾ ਕਿਤੇ ਮਾੜਾ ਨਾ ਕਰ ਦੇਵੇ। ਕਈਆਂ ਨੂੰ ਜਾਦੂ ਟੂਣੇ, ਜੰਤਰ ਮੰਤਰ ਤੋਂ ਡਰ ਲੱਗਦਾ ਹੈ ਅਤੇ ਕਈਆਂ ਨੂੰ ਆਪਣੇ ਵਿਰੋਧੀਆਂ ਤੋਂ, ਆਪਣੇ ਦੁਸ਼ਮਣਾਂ ਤੋਂ ਡਰ ਲੱਗਦਾ ਹੈ ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਭੈ ਬਣਿਆ ਰਹਿੰਦਾ ਹੈ ਕਿ ਕਿਤੇ ਮੇਰਾ ਕੋਈ ਨੁਕਸਾਨ ਹੀ ਨਾ ਹੋ ਜਾਵੇ, ਕਿਤੇ ਮੇਰੇ ਨਾਲ ਕੁਝ ਮਾੜਾ ਹੀ ਨਾ ਹੋ ਜਾਵੇ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇਸੇ ਵਿਸ਼ੇ ਤੇ ਅਸੀਂ ਗੱਲ ਕਰਨੀ ਹੈ। ਅੱਜ ਦੀ ਵੀਡੀਓ ਨੂੰ ਸੁਣਨ ਤੋਂ ਬਾਅਦ ਤੁਹਾਡੇ ਮਨ ਦਾ ਹਰ ਇੱਕ ਡਰ ਭੈ ਖਤਮ ਹੋ ਜਾਵੇਗਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਸਾਡੇ ਇਸ ਡਰ ਨੂੰ ਖਤਮ ਕਰਨ ਦੇ ਲਈ ਇੱਕ ਨੁਕਤਾ ਹੈ ਜੋ ਤੁਸੀਂ ਅਪਣਾਉਣਾ ਹੈ ਅਤੇ ਦੇਖਣਾ ਕਿਸੇ ਵੀ ਪ੍ਰਕਾਰ ਦਾ ਡਰ ਭੈ ਨਹੀਂ ਰਹਿਣਾ ਮਨ ਦੇ ਵਿੱਚ। ਪਰ ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਤੁਰੇ ਜਾ ਰਹੇ ਸੀ। ਤੁਰੇ ਜਾਂਦਿਆਂ ਜਾਂਦਿਆਂ ਭਾਈ ਮਰਦਾਨਾ ਜੀ ਨੂੰ ਇੱਕ ਪਿੰਡ ਨਜ਼ਰ ਆਇਆ। ਭਾਈ ਮਰਦਾਨੇ ਨੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਕਿ ਮੈਨੂੰ ਆਗਿਆ ਦਿਓ, ਸਾਹਮਣੇ ਜੋ ਪਿੰਡ ਦਿਸ ਰਿਹਾ ਹੈ ਮੈਂ ਉੱਥੇ ਜਾ ਕੇ ਕੁਝ ਛਕ ਕੇ ਆਵਾਂ। ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਬਚਨ ਕਰਨ ਲੱਗੇ ਕਿ ਨਹੀਂ ਮਰਦਾਨਿਆ, ਇਸ ਪਿੰਡ ਦੇ ਵਿੱਚ ਭੂਤਨੀਆਂ ਰਹਿੰਦੀਆਂ ਹਨ, ਇੱਥੇ ਨਹੀਂ ਜਾਣਾ। ਹੁਣ ਭਾਈ ਮਰਦਾਨਾ ਜੀ ਨੇ ਕਿਹਾ ਕਿ ਬਾਬਾ ਜੀ, ਸੱਤ ਦਿਨ ਹੋ ਗਏ ਹਨ, ਕੁਝ ਛਕਿਆ ਨਹੀਂ, ਹੁਣ ਤਾਂ ਬਿਲਕੁਲ ਵੀ ਤੁਰਨ ਦੀ ਹਿੰਮਤ ਨਹੀਂ ਹੈ। ਤੁਸੀਂ ਤਾਂ ਹਰੇਕ ਪਿੰਡ ਜਾਣ ਤੋਂ ਰੋਕ ਦਿੰਦੇ ਹੋ, ਕਦੇ ਕਹਿੰਦੇ ਹੋ ਇਸ ਪਿੰਡ ਵਿੱਚ ਜਾਦੂਗਰ ਹਨ ਤੇ ਕਦੇ ਕਿਸੇ ਪਿੰਡ ਦੇ ਵਿੱਚ ਭੂਤ ਪ੍ਰੇਤ ਹਨ। ਹੁਣ ਗੁਰੂ ਜੀ ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਥੋੜ੍ਹਾ ਜਿਹਾ ਹੋਰ ਅੱਗੇ ਚੱਲ, ਨਾਲੇ ਉੱਥੇ ਰਾਤ ਕੱਟ ਲਵਾਂਗੇ ਤੇ ਨਾਲੇ ਤੈਨੂੰ ਛਕਣ ਦੇ ਲਈ ਉੱਥੇ ਪਦਾਰਥ ਵੀ ਮਿਲਣਗੇ। ਪਰ ਭਾਈ ਮਰਦਾਨਾ ਜੀ ਨੇ ਭਾਈ ਬਾਲਾ ਜੀ ਦੇ ਕੋਲ ਰਬਾਬ ਰੱਖ ਦਿੱਤੀ ਅਤੇ ਕਹਿਣ ਲੱਗੇ ਕਿ ਆ ਪਈ ਹੈ ਰਬਾਬ, ਮੈਂ ਤਾਂ ਚੱਲਿਆ ਹਾਂ ਪਿੰਡ ਦੇ ਵਿੱਚ ਪ੍ਰਸ਼ਾਦਾ ਛਕਣ। ਇੰਨਾ ਕਹਿ ਕੇ ਭਾਈ ਮਰਦਾਨਾ ਜੀ ਪਿੰਡ ਵੱਲ ਨੂੰ ਜਾ ਤੁਰੇ। ਜਿਸ ਸਮੇਂ ਭਾਈ ਮਰਦਾਨਾ ਜੀ ਪਿੰਡ ਦੇ ਅੰਦਰ ਵੜੇ ਤਾਂ ਉੱਥੇ ਤਿੰਨ ਚਾਰ ਲੜਕੀਆਂ ਖੜੀਆਂ ਸਨ। ਉਹਨਾਂ ਦੇ ਵਿੱਚੋਂ ਇੱਕ ਲੜਕੀ ਨੇ ਮਰਦਾਨਾ ਜੀ ਦੇ ਉੱਪਰ ਮੁੱਠੀ ਭਰ ਕੇ ਸਵਾਹ ਦੀ ਪਾ ਦਿੱਤੀ ਅਤੇ ਲੱਗੀ ਮੰਤਰ ਪੜ੍ਹਨ। ਜਿਸ ਸਮੇਂ ਉਹਨਾਂ ਨੇ ਮੰਤਰ ਪੜ੍ਹਿਆ ਤਾਂ ਭਾਈ ਮਰਦਾਨਾ ਜੀ ਨੂੰ ਬੱਕਰਾ ਬਣਾ ਕੇ ਇੱਕ ਕਮਰੇ ਦੇ ਵਿੱਚ ਬੰਨ੍ਹ ਦਿੱਤਾ। ਹੁਣ ਭਾਈ ਮਰਦਾਨਾ ਜੀ ਬਹੁਤ ਹੀ ਹੈਰਾਨ ਹੋਏ ਅਤੇ ਸੋਚਣ ਲੱਗੇ ਕਿ ਇਹ ਗੱਲ ਕੀ ਬਣ ਗਈ। ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਯਾਦ ਕਰਕੇ ਪਛਤਾਉਣ ਲੱਗੇ ਕਿ ਬਾਬਾ ਜੀ ਸਹੀ ਹੀ ਕਹਿੰਦੇ ਸਨ। ਹੁਣ ਭਾਈ ਮਰਦਾਨਾ ਜੀ ਸੋਚਣ ਲੱਗੇ ਕਿ ਇਹਨਾਂ ਭੂਤਨੀਆਂ ਨੇ ਤਾਂ ਬਹੁਤ ਮਾੜੀ ਕੀਤੀ ਹੈ।
ਹੁਣ ਨਾ ਤਾਂ ਮੈਂ ਬੋਲ ਸਕਦਾ ਹਾਂ, ਨਾ ਹੀ ਕਿਸੇ ਦੇ ਹੱਥ ਸੁਨੇਹਾ ਭੇਜ ਸਕਦਾ ਹਾਂ। ਫਿਰ ਭਾਈ ਮਰਦਾਨਾ ਜੀ ਅਰਦਾਸ ਕਰਨ ਲੱਗੇ, ਤੂੰ ਠਾਕੁਰ ਤੁਮ ਪਏ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਭਾਈ ਮਰਦਾਨਾ ਜੀ ਅਰਦਾਸ ਕਰ ਰਹੇ ਹਨ ਤੇ ਇਧਰ ਘਟ ਘਟ ਅੰਤਰ ਕੀ ਜਾਣਨ ਦੀਨ ਦੁਨੀਆ ਦੇ ਮਾਲਕ ਗੁਰੂ ਜੀ ਬਾਲਾ ਜੀ ਨੂੰ ਕਹਿਣ ਲੱਗੇ, ਚੱਲ ਭਾਈ ਬਾਲਿਆ, ਮਰਦਾਨਾ ਅਰਦਾਸਾਂ ਪਿਆ ਕਰਦਾ ਹੈ, ਚੱਲ ਉਸ ਨੂੰ ਲੈ ਕੇ ਆਈਏ। ਹੁਣ ਭਾਈ ਬਾਲਾ ਜੀ ਰੁਕ ਕੇ ਮੁਸਕਰਾ ਕੇ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਮਰਦਾਨਾ ਜੀ ਨੇ ਆਪ ਜੀ ਦਾ ਬਚਨ ਨਹੀਂ ਮੰਨਿਆ, ਹੁਣ ਉਸ ਨੂੰ ਚਾਰ ਪੰਜ ਦਿਨ ਉੱਥੇ ਹੀ ਰਹਿਣ ਦਿੰਦੇ ਹਾਂ, ਫਿਰ ਮੈਂ ਲੈ ਆਵਾਂਗਾ। ਹੁਣ ਗੁਰੂ ਪਾਤਸ਼ਾਹ ਜੀ ਮੁਸਕਰਾ ਕੇ ਬਚਨ ਕਰਨ ਲੱਗੇ, ਭਾਈ ਬਾਲਿਆ, ਤੂੰ ਬਹੁਤ ਭੋਲੀਆਂ ਗੱਲਾਂ ਕਰਦਾ ਹੈ, ਸਾਡਾ ਤਾਂ ਭਾਈ ਮਰਦਾਨੇ ਦੇ ਕੀਰਤਨ ਤੋਂ ਬਿਨਾਂ ਇੱਕ ਦਿਨ ਵੀ ਨਹੀਂ ਸਰ ਸਕਦਾ, ਅਸੀਂ ਚਾਰ ਪੰਜ ਦਿਨ ਉਸ ਤੋਂ ਬਿਨਾਂ ਕਿਸ ਤਰ੍ਹਾਂ ਸਰ ਸਕਦੇ ਹਾਂ? ਇਸੇ ਕਰਕੇ ਤਾਂ ਜਦੋਂ ਨਿਰੰਕਾਰ ਦੇ ਦੇਸ਼ ਜਾਂਦੇ ਹਾਂ ਤਾਂ ਉਸ ਨੂੰ ਨਾਲ ਹੀ ਲੈ ਕੇ ਜਾਂਦੇ ਹਾਂ। ਭਾਈ ਬਾਲਾ ਜੀ ਕਹਿੰਦੇ, ਸਮਝ ਨਹੀਂ ਆਈ। ਹੁਣ ਗੁਰੂ ਜੀ ਬਚਨ ਕਰਨ ਲੱਗੇ, ਇੱਕ ਵਾਰ ਅਸੀਂ ਨਿਰੰਕਾਰ ਦੇ ਦੇਸ਼ ਜਾਣਾ ਸੀ, ਅਸੀਂ ਭਾਈ ਮਰਦਾਨੇ ਨੂੰ ਕਿਹਾ ਕਿ ਤੁਸੀਂ ਧਰੂ ਪਾਸ ਰੁਕੋ, ਅਸੀਂ ਆਉਂਦੇ ਹਾਂ। ਇਸ ਗੱਲ ਤੇ ਭਾਈ ਮਰਦਾਨਾ ਜੀ ਨਾਰਾਜ਼ ਹੋ ਗਏ ਤੇ ਕਹਿਣ ਲੱਗੇ, ਬਾਬਾ ਜੀ, ਜਿਸ ਸਮੇਂ ਕੌਡੇ ਵਰਗੇ ਰਾਖਸ਼ ਕੋਲ ਜਾਣਾ ਹੁੰਦਾ ਹੈ ਉਸ ਸਮੇਂ ਮਰਦਾਨਾ ਮੋਹਰੇ, ਜਿਸ ਸਮੇਂ ਸੱਜਣ ਵਰਗੇ ਠੱਗ ਕੋਲ ਜਾਣਾ ਹੁੰਦਾ ਹੈ ਉਸ ਵੇਲੇ ਮਰਦਾਨੇ ਨੂੰ ਅੱਗੇ ਰੱਖਦੇ ਹੋ। ਹੁਣ ਨਿਰੰਕਾਰ ਦੇ ਕੋਲ ਜਾਣਾ ਹੈ ਤਾਂ ਕਹਿੰਦੇ ਹੋ ਤੂੰ ਧਰੂ ਕੋਲ ਰੁਕ ਜਾ। ਗੁਰੂ ਨਾਨਕ ਪਾਤਸ਼ਾਹ ਜੀ ਪ੍ਰੇਮ ਨਾਲ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਿਆ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਤੂੰ ਸਾਡੇ ਨਾਲ ਜਾਣਾ ਚਾਹੁੰਦਾ ਹੈ ਤਾਂ ਚੱਲ, ਪਰ ਉੱਥੇ ਨਿਰੰਕਾਰ ਨੇ ਤੇਰੇ ਕੋਲੋਂ ਕੀਰਤਨ ਸੁਣ ਕੇ ਬਚਨ ਕਰ ਦੇਣੇ ਹਨ ਕਿ ਸਾਨੂੰ ਮਰਦਾਨੇ ਦਾ ਕੀਰਤਨ ਬਹੁਤ ਚੰਗਾ ਲੱਗਿਆ ਹੈ, ਤੁਸੀਂ ਇਸ ਨੂੰ ਇੱਥੇ ਹੀ ਛੱਡ ਜਾਓ, ਫਿਰ ਅਸੀਂ ਤਾਂ ਸੱਤ ਬਚਨ ਕਹਿ ਕੇ ਤੈਨੂੰ ਉੱਥੇ ਹੀ ਛੱਡ ਆਉਣਾ ਹੈ, ਫਿਰ ਤੂੰ ਹੀ ਆਖਣਾ ਹੈ ਕਿ ਮੈਨੂੰ ਘਰ ਵਾਲੀ ਤੇ ਬੱਚਿਆਂ ਦੀ ਯਾਦ ਆਉਂਦੀ ਹੈ, ਉਹਨਾਂ ਨੂੰ ਦੇਖ ਲੈ, ਜੇ ਤੇਰਾ ਚਿੱਤ ਮੰਨਦਾ ਹੈ ਤਾਂ ਚੱਲ ਸਾਡੇ ਨਾਲ। ਇਹ ਬਚਨ ਸੁਣ ਕੇ ਭਾਈ ਮਰਦਾਨਾ ਜੀ ਕਹਿਣ ਲੱਗੇ, ਚੰਗਾ ਬਾਬਾ ਜੀ, ਜਿਵੇਂ ਤੁਹਾਡੀ ਰਜ਼ਾ। ਸੋ ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਦੀ ਕਮਾਈ ਵੀ ਧੰਨ ਧੰਨ ਹੈ, ਜਿਸ ਨੂੰ ਨਿਰੰਕਾਰ ਵੀ ਲੋਚਦੇ ਹਨ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਲੇ ਨੂੰ ਬਚਨ ਕੀਤੇ, ਚੱਲ ਭਾਈ ਬਾਲਿਆ, ਮਰਦਾਨੇ ਨੂੰ ਲੈ ਕੇ ਆਈਏ। ਜਦੋਂ ਭਾਈ ਬਾਲਾ ਜੀ ਤੇ ਗੁਰੂ ਜੀ ਉਸ ਪਿੰਡ ਦੇ ਵਿੱਚ ਗਏ ਤਾਂ ਤਾਂ ਉਹਨਾਂ ਭੂਤਨੀਆਂ ਨੇ ਬਾਬਾ ਜੀ ਤੇ ਵੀ ਜੰਤਰ ਮੰਤਰ ਕਰਨੇ ਸ਼ੁਰੂ ਕਰ ਦਿੱਤੇ। ਕਿਸੇ ਨੇ ਸੁਆਹ ਉੱਪਰ ਸੁੱਟੀ, ਕਿਸੇ ਨੇ ਪਾਣੀ ਆਦਿ ਛਿੱਟੇ ਵੀ ਪਾਏ, ਪਰ ਬਾਬਾ ਜੀ ਉੱਪਰ ਕਿਸੇ ਵੀ ਚੀਜ਼ ਦਾ ਅਸਰ ਨਾ ਹੋਇਆ। ਫਿਰ ਉਹਨਾਂ ਸਾਰੀਆਂ ਭੂਤਨੀਆਂ ਦੀ ਸਰਦਾਰਨੀ ਨੇ ਵੀ ਬਹੁਤ ਜੰਤਰ ਮੰਤਰ ਕੀਤੇ ਅਤੇ ਬਹੁਤ ਯਤਨ ਕੀਤਾ, ਬਾਬਾ ਜੀ ਨੂੰ ਬੰਦੀ ਬਣਾਉਣ ਦਾ, ਪਰ ਗੁਰੂ ਜੀ ਨੇ ਉਹਨਾਂ ਦੇ ਉੱਪਰ ਐਸੀ ਦ੍ਰਿਸ਼ਟੀ ਪਾਈ ਕਿ ਕੋਈ ਕੁੱਤੀ ਬਣ ਗਈ, ਕੋਈ ਗਧੀ ਬਣ ਗਈ, ਕੋਈ ਕੁਝ ਤੇ ਕੋਈ ਕੁਝ। ਜਦੋਂ ਭੂਤਨੀਆਂ ਦੀ ਸਰਦਾਰਨੀ ਨੇ ਦੇਖਿਆ ਕਿ ਇਹ ਕੋਈ ਕਮਾਈ ਵਾਲਾ ਪੁਰਸ਼ ਹੈ ਜਿਸ ਤੇ ਸਾਡਾ ਜਾਦੂ ਟੂਣਾ ਨਹੀਂ ਚੱਲ ਰਿਹਾ, ਤਾਂ ਉਹ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਈ ਤੇ ਬੇਨਤੀ ਕੀਤੀ, ਸਾਡੀ ਭੁੱਲ ਬਖਸ਼ ਦਿਓ। ਫਿਰ ਗੁਰੂ ਜੀ ਉਹਨਾਂ ਨੂੰ ਬਚਨ ਕਰਨ ਲੱਗੇ, ਤੁਹਾਡੀ ਇਹ ਬਹੁਤ ਮਾੜੀ ਗੱਲ ਹੈ, ਜੇ ਕੋਈ ਤੁਹਾਡੇ ਨਗਰ ਦੇ ਵਿੱਚ ਆਉਂਦਾ ਹੈ ਤਾਂ ਤੁਸੀਂ ਕਿਸੇ ਨੂੰ ਬੱਕਰਾ ਬਣਾ ਦਿੰਦੇ ਹੋ ਤੇ ਕਿਸੇ ਨੂੰ ਖੋਤਾ ਬਣਾ ਕੇ ਕੰਮ ਲੈਣਾ ਸ਼ੁਰੂ ਕਰ ਲੈਂਦੇ ਹੋ। ਕਿਸੇ ਨਾਲ ਵੀ ਐਸਾ ਸਲੂਕ ਨਹੀਂ ਕਰਨਾ ਚਾਹੀਦਾ। ਫਿਰ ਉਹ ਗੁਰੂ ਜੀ ਕੋਲੋਂ ਮਾਫੀ ਮੰਗਣ ਲੱਗੇ ਅਤੇ ਕਿਹਾ, ਜੀ ਪਿਛਲੀ ਭੁੱਲ ਮਾਫ ਕਰ ਦਿਓ ਅਤੇ ਅੱਗੇ ਨੂੰ ਸਮੱਤ ਬਖਸ਼ੋ। ਹੁਣ ਗੁਰੂ ਜੀ ਉਹਨਾਂ ਨੂੰ ਬਚਨ ਕਰਨ ਲੱਗੇ, ਇਸ ਨਗਰ ਦੇ ਵਿੱਚ ਧਾਰਮਿਕ ਅਸਥਾਨ ਬਣਾਓ, ਦੋਹੇ ਟਾਈਮ ਸਤਸੰਗ ਕਰਿਆ ਕਰੋ। ਤੇ ਫਿਰ ਸਭ ਤੇ ਮਿਹਰ ਭਰੀ ਦ੍ਰਿਸ਼ਟੀ ਕੀਤੀ। ਫਿਰ ਉਹ ਸਾਰੀਆਂ ਜਾਨਵਰਾਂ ਤੋਂ ਆਪਣੇ ਅਸਲੀ ਰੂਪ ਦੇ ਵਿੱਚ ਆ ਗਈਆਂ। ਹੁਣ ਗੁਰੂ ਜੀ ਕਹਿੰਦੇ ਕਿ ਲਿਆਓ ਸਾਡੇ ਸੰਤ ਨੂੰ। ਉਹਨਾਂ ਨੇ ਅੰਦਰੋਂ ਭਾਈ ਮਰਦਾਨਾ ਜੀ ਨੂੰ ਕਿੱਲੀ ਨਾਲੋਂ ਖੋਲ੍ਹ ਕੇ ਲਿਆਂਦਾ ਤੇ ਪਾਤਸ਼ਾਹ ਜੀ ਨੇ ਭਾਈ ਬਾਲਾ ਜੀ ਨੂੰ ਬਚਨ ਕੀਤਾ, ਭਾਈ ਬਾਲਿਆ, ਇਸੇ ਗੱਲ ਦਾ ਧਾਗਾ ਤੋੜ ਦੇ। ਜਦੋਂ ਭਾਈ ਬਾਲਾ ਜੀ ਨੇ ਧਾਗਾ ਤੋੜਿਆ ਤਾਂ ਭਾਈ ਮਰਦਾਨਾ ਜੀ ਵਾਪਸ ਆਪਣੇ ਅਸਲੀ ਰੂਪ ਦੇ ਵਿੱਚ ਆ ਗਏ। ਜਦੋਂ ਗੁਰੂ ਜੀ ਉੱਥੋਂ ਤੁਰਨ ਲੱਗੇ ਤਾਂ ਭੂਤਨੀਆਂ ਨੇ ਬੇਨਤੀ ਕੀਤੀ, ਇੱਥੇ ਕੁਝ ਸਮਾਂ ਰੁਕੋ ਅਤੇ ਸਾਨੂੰ ਵੀ ਸੇਵਾ ਦਾ ਮੌਕਾ ਬਖਸ਼ੋ। ਗੁਰੂ ਜੀ ਕਹਿੰਦੇ, ਤੁਸੀਂ ਇਹ ਬਚਨ ਮੰਨੋ, ਫਿਰ ਜਦੋਂ ਤੁਸੀਂ ਅਰਦਾਸ ਕਰੋਗੇ ਤਾਂ ਫਿਰ ਅਸੀਂ ਆਵਾਂਗੇ। ਜਦੋਂ ਗੁਰੂ ਜੀ ਤੇ ਭਾਈ ਬਾਲਾ ਜੀ ਉੱਥੋਂ ਤੁਰੇ ਜਾ ਰਹੇ ਸੀ ਤਾਂ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਬਾਬਾ ਜੀ, ਮੇਰੇ ਮਨ ਅੰਦਰ ਇੱਕ ਫੁਰਨਾ ਬਣ ਗਿਆ ਹੈ। ਗੁਰੂ ਜੀ ਕਹਿੰਦੇ, ਦੱਸ ਮਰਦਾਨਿਆ। ਭਾਈ ਮਰਦਾਨਾ ਜੀ ਬੇਨਤੀ ਕਰਨ ਲੱਗੇ, ਗੁਰੂ ਜੀ, ਮੈਂ ਤਾਂ ਹਰ ਸਮਾਂ ਤੁਹਾਡੇ ਨਾਲ ਕੀਰਤਨ ਕਰਦਾ ਹਾਂ, ਬਾਣੀ ਪੜ੍ਹਦਾ ਹਾਂ, ਫਿਰ ਮੇਰੇ ਤੇ ਜੰਤਰ ਮੰਤਰ ਨੇ ਕਿਸ ਤਰ੍ਹਾਂ ਅਸਰ ਕੀਤਾ? ਇਸ ਤਰ੍ਹਾਂ ਤਾਂ ਹੋਰ ਵੀ ਲੋਕ ਵੀ ਬਾਣੀ ਤੇ ਸ਼ੰਕਾ ਕਰਨਗੇ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਬਚਨ ਕਰਨ ਲੱਗੇ, ਸੁਣ ਭਾਈ ਮਰਦਾਨਿਆ, ਜਿਸ ਸਮੇਂ ਸ਼੍ਰੀ ਰਾਮਚੰਦਰ ਚੌਦਾਂ ਸਾਲਾਂ ਦੇ ਬਨਵਾਸ ਕੱਟ ਕੇ ਆਏ ਸਨ ਤਾਂ ਉਸ ਸਮੇਂ ਸੀਤਾ ਮਾਤਾ ਨੇ ਇੱਕ ਹਿਰਨ ਨੂੰ ਦੇਖ ਕੇ ਕਿਹਾ, ਮੈਂ ਵਣ ਵਿੱਚ ਇਕੱਲੀ ਰਹਿੰਦੀ ਹਾਂ, ਇਸ ਹਿਰਨ ਨਾਲ ਮੇਰਾ ਮਨ ਬਹਿਲ ਜਾਇਆ ਕਰੇਗਾ। ਸ਼੍ਰੀ ਰਾਮਚੰਦਰ ਜੀ ਉਸ ਹਿਰਨ ਦੇ ਮਗਰ ਚਲੇ ਗਏ ਅਤੇ ਸੀਤਾ ਦੇ ਪਹਿਰੇ ਤੇ ਸ਼੍ਰੀ ਲਕਸ਼ਮਣ ਜੀ ਨੂੰ ਬਿਠਾ ਗਏ। ਪਰ ਜਿਸ ਸਮੇਂ ਸ਼੍ਰੀ ਰਾਮ ਜੀ ਦੀ ਆਵਾਜ਼ ਆਈ ਕਿ ਲਕਸ਼ਮਣ, ਮੈਨੂੰ ਤੇਰੀ ਲੋੜ ਹੈ, ਤਾਂ ਸੀਤਾ ਮਾਤਾ ਜੀ ਨੇ ਲਕਸ਼ਮਣ ਜੀ ਨੂੰ ਜਾਣ ਲਈ ਕਿਹਾ, ਪਰ ਲਕਸ਼ਮਣ ਨੇ ਕਿਹਾ ਕਿ ਮੇਰਾ ਜਾਣਾ ਨਹੀਂ ਬਣਦਾ। ਸੀਤਾ ਮਾਤਾ ਜੀ ਨੇ ਜ਼ਬਰਦਸਤੀ ਲਕਸ਼ਮਣ ਨੂੰ ਭੇਜਿਆ। ਲਕਸ਼ਮਣ ਜੀ ਨੇ ਜਾਣ ਲੱਗੇ ਇੱਕ ਲਕੀਰ ਖਿੱਚ ਦਿੱਤੀ ਤੇ ਕਿਹਾ, ਇਸ ਲਕੀਰ ਨੂੰ ਨਹੀਂ ਟੱਪਣਾ। ਜਦੋਂ ਲਕਸ਼ਮਣ ਚਲਾ ਗਿਆ ਤਾਂ ਰਾਵਣ ਸਾਧੂ ਰੂਪ ਹੋ ਕੇ ਸੀਤਾ ਕੋਲ ਆਇਆ ਤੇ ਉਸਨੇ ਸੀਤਾ ਨੂੰ ਲਕੀਰ ਤੋਂ ਬਾਹਰ ਆਣ ਕੇ ਭਿਕਸ਼ਾ ਪਾਉਣ ਲਈ ਕਿਹਾ। ਮਾਤਾ ਸੀਤਾ ਨੇ ਉਸ ਸਾਧੂ ਨੂੰ ਅੰਦਰ ਆਉਣ ਲਈ ਕਿਹਾ ਤਾਂ ਉਸਨੇ ਜਵਾਬ ਦਿੱਤਾ ਕਿ ਮੈਂ ਲਕੀਰ ਤੋਂ ਅੰਦਰ ਨਹੀਂ ਆ ਸਕਦਾ। ਸੀਤਾ ਨੇ ਕਿਹਾ ਕਿ ਮੈਂ ਇਸ ਲਕੀਰ ਤੋਂ ਬਾਹਰ ਨਹੀਂ ਆ ਸਕਦੀ। ਤਾਂ ਸਾਧੂ ਨੇ ਕ੍ਰੋਧ ਦੇ ਵਿੱਚ ਆ ਕੇ ਕਿਹਾ, ਜਿਸ ਘਰ ਦੇ ਵਿੱਚੋਂ ਸਾਧੂ ਭਿਕਸ਼ਾ ਨਹੀਂ ਪਾਈ ਜਾਂਦੀ, ਉੱਥੇ ਫਿਰ ਸਾਧੂਆਂ ਦਾ ਭਾਰੀ ਸ਼ਰਾਪ ਲੱਗਦਾ ਹੈ। ਫਿਰ ਸੀਤਾ ਮਾਤਾ ਨੇ ਸਾਧੂ ਦੇ ਸ਼ਰਾਪ ਦੇ ਡਰ ਕਾਰਨ ਜਦੋਂ ਲਕੀਰ ਟੱਪ ਕੇ ਉਸ ਨੂੰ ਭੀਖ ਦੇਣੀ ਚਾਹੀ ਤਾਂ ਰਾਵਣ ਉਸ ਨੂੰ ਚੁੱਕ ਕੇ ਲੈ ਗਿਆ ਤੇ ਸੀਤਾ ਮਾਤਾ ਨੇ ਇਹ ਨਹੀਂ ਸੋਚਿਆ ਕਿ ਜਿਸ ਲਕੀਰ ਨੂੰ ਸਾਧੂ ਨਹੀਂ ਟੱਪ ਸਕਿਆ, ਉਸ ਨੂੰ ਸਾਧੂ ਦਾ ਸ਼ਰਾਪ ਕਿਸ ਤਰ੍ਹਾਂ ਟੱਪ ਸਕੇਗਾ। ਇਸੇ ਤਰ੍ਹਾਂ ਭਾਈ ਮਰਦਾਨਿਆ, ਗੁਰੂ ਦਾ ਬਚਨ ਹੀ ਸਿੱਖ ਲਈ ਲਕੀਰ ਹੈ। ਜੋ ਗੁਰੂ ਦੇ ਬਚਨ ਨੂੰ ਮੰਨ ਕੇ ਲਕੀਰ ਦੇ ਅੰਦਰ ਰਹੇਗਾ, ਉਸ ਉੱਪਰ ਕਿਸੇ ਵੀ ਤਰ੍ਹਾਂ ਦਾ ਟੋਣਾ ਟਪਾਣਾ, ਜੰਤਰ ਮੰਤਰ ਅਸਰ ਨਹੀਂ ਕਰੇਗਾ। ਪਰ ਜੋ ਸਿੱਖ ਗੁਰੂ ਦੇ ਹੁਕਮ ਤੋਂ ਬਾਹਰ ਜਾਵੇਗਾ ਤਾਂ ਉਹ ਦੁੱਖ ਹੀ ਪਾਵੇਗਾ। ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਗੁਰੂ ਦੇ ਭਾਣੇ ਦੇ ਵਿੱਚ ਰਹਿਣਾ ਚਾਹੀਦਾ ਹੈ, ਉਸ ਪਰਮਾਤਮਾ ਤੇ ਭਰੋਸਾ ਕਰਨਾ ਚਾਹੀਦਾ ਹੈ ਤੇ ਉਹਨਾਂ ਦੇ ਹੁਕਮ ਦੇ ਵਿੱਚ ਹੀ ਚੱਲਣਾ ਚਾਹੀਦਾ ਹੈ। ਫਿਰ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹਿ ਸਕਦੇ ਹਾਂ। ਫਿਰ ਸਾਡੇ ਉੱਤੇ ਕੋਈ ਵੀ ਜਾਦੂ, ਜੰਤਰ, ਮੰਤਰ ਅਸਰ ਨਹੀਂ ਕਰੇਗਾ, ਜੇਕਰ ਅਸੀਂ ਗੁਰਬਾਣੀ ਦੇ ਨਾਲ ਜੁੜੇ ਹੋਵਾਂਗੇ, ਗੁਰੂ ਘਰ ਦੇ ਨਾਲ ਜੁੜੇ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।